ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan Kirtan tutorial ਵਿੱਚ। ਅੱਜ ਆਪਾਂ ਸ਼ਬਦ ਕਰਨਾ ਹੈ ਜੀ, ਪੈਰੀਂ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ ਜੀ। ਬੇਨਤੀ ਹੈ, ਜਿਹਨੇ ਵੀ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਹੈ ਜੀ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਆਓ ਜੀ, ਆਪਾਂ ਪਹਿਲਾਂ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਕਰਕੇ ਦਿਖਾਵਾਂਗੇ ਜੀ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ।
ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ।
ਹਾਂਜੀ, ਇਹ ਸੀਗਾ ਸਥਾਈ ਤੇ ਸਥਾਈ ਜੋੜ। ਆਓ ਜੀ, ਆਪਾਂ ਹੁਣ ਅੰਤਰੇ ਕਰਦੇ ਹਾਂ।
ਦੁਖੀ ਤੇ ਦੇ ਜਾ ਵਿਸਰ ਜਾਵੇ, ਦੁਖੀ ਤੇ ਦੇ ਜਾ ਵਿਸਰ ਜਾਵੇ, ਭੁੱਖ ਵਿਆਪੇ ਬਹੁ ਬਿਧ ਧਾਵੇ। ਭੁੱਖ ਵਿਆਪੇ ਬਹੁ ਬਿਧ ਧਾਵੇ।
ਇਹ ਸਾ ਤੋਂ ਥੋੜਾ ਜਿਹਾ ਰੇ ਤੇ ਗਾ, ਇਹ ਥੋੜੀ ਜਿਹੀ ਦੋ ਸੁਰਾਂ ਉੱਚੀਆਂ ਨੇ, ਕਿਉਂਕਿ ਜੇ ਸ਼ਬਦ ਦੀ ਅਸੀਂ ਮਿਠਾਸ ਰੱਖਣੀ ਹੈ ਤਾਂ ਥੋੜਾ ਜਿਹਾ ਉੱਚੇ ਗਾਉਣਾ ਪੈਣਾ ਹੈ। ਨੀਵੇਂ ਸੁਰ ਤੇ ਥੋੜੀ ਜਿਹੀ ਮਿਠਾਸ ਘੱਟ ਜਾਂਦੀ ਹੈ। ਥੋੜੀ ਜਿਹੀ ਪ੍ਰੈਕਟਿਸ ਕਰਕੇ ਇਹ ਦੋ ਸੁਰ ਉੱਚੇ ਵਾਲੇ ਲਗਾਉਣੇ ਹਨ।
ਭੁੱਖ ਵਿਆਪੇ ਬਹੁ ਬਿਧ ਧਾਵੇ, ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਪੈਰੀ ਪੈ ਪੈ ਬਹੁਤ ਮਨਾਈ।
ਆਓ ਜੀ, ਹੁਣ ਆਪਾਂ ਬਾਕੀ ਸਾਰੇ ਅੰਤਰੇ ਵੇਖ ਲੈਂਦੇ ਹਾਂ ਕਿੱਦਾਂ ਗਾਉਂਦੇ ਆ।
ਸਿਮਰਤ ਨਾਮੇ ਸਦਾ ਸੁਹੇਲਾ, ਸਿਮਰਤ ਨਾਮੇ ਸਦਾ ਸੁਹੇਲਾ, ਜਿਸ ਦੇਵੈ ਦੀਨ ਦਿਆਲਾ ਜੀਓ। ਸਤਿਗੁਰ ਮੇਰਾ ਬੜ ਸਮਰਥਾ, ਸਤਿਗੁਰ ਮੇਰਾ ਵਡ ਸਮਰਥਾ, ਜੀ ਸਮਾਲੀ ਤਾਂ ਸਭ ਦੁੱਖ ਲੱਥਾ। ਜੀ ਸਮਾਲੀ ਤਾਂ ਸਭ ਦੁੱਖ ਲੱਥਾ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਚਿੰਤਾ ਰੋਗ ਗਈ ਹਉ ਪੀੜਾ, ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਿਪਾਲਾ ਜੀਓ। ਆਪ ਕਰੇ ਪ੍ਰਤਿਪਾਲਾ ਜੀਓ, ਪੈਰੀ ਪੈ ਪੈ ਬਹੁਤ ਮਨਾਈ। ਪੈਰੀ ਪੈ ਪੈ ਬਹੁਤ ਮਨਾਈ। ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਵਾਰ ਕੇ ਵਾਂਗੇ ਹਉ ਸਭ ਕਿਛ ਮੰਗਾ, ਵਾਰ ਕੇ ਵਾਂਗੇ ਹਉ ਸਭ ਕਿਛ ਮੰਗਾ, ਦੇਂਦੇ ਤੋਟ ਨਾਹੀ ਪ੍ਰਭ ਰੰਗਾ। ਦੇਂਦੇ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ। ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਹਉ ਬਲਿਹਾਰੀ ਸਤਿਗੁਰ ਪੂਰੇ, ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਜਿਨ ਬੰਧਨ ਕਾਟੇ ਸਗਲੇ ਮੇਰੇ, ਹਿਰਦੈ ਨਾਮ ਦੇ ਨਿਰਮਲ ਕੀਏ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ, ਨਾਨਕ ਰੰਗ ਰਸਾਲਾ ਜੀਓ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ। ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ ਜੀ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ। ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਆਓ ਜੀ, ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਇਹਦੇ ਵਿੱਚ ਧਾ ਸ਼ੁੱਧ ਵੀ ਲੱਗ ਰਿਹਾ ਹੈ, ਮੇਰੀ ਭੈਣਾਂ ਦੇ ਸਕੇਲ ਧਾ ਇਹਦੇ ਵਿੱਚ ਸ਼ੁੱਧ ਲੱਗ ਰਿਹਾ ਹੈ ਤੇ ਕੋਮਲ ਵੀ ਲੱਗ ਰਿਹਾ ਹੈ ਤੇ ਗਾ ਇਹਦੇ ਵਿੱਚ ਕੋਮਲ ਲੱਗ ਰਿਹਾ ਹੈ। ਧਿਆਨ ਨਾਲ ਵੇਖਿਓ।
ਪੈਰੀ ਪੈ ਪੈ, ਪੈਰੀ ਪੈ ਪੈ, ਪਾ ਪਾ ਧਾ ਧਾ, ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ। ਪਾ ਪਾ ਧਾ ਧਾ ਪਾ ਗਾ ਪਾ ਪਾ ਧਾ ਧਾ ਪਾ, ਪਾ ਪਾ ਧਾ ਧਾ ਪਾ ਗਾ ਪਾ ਪਾ ਧਾ ਧਾ ਪਾ। ਦੀਨ ਦਿਆਲ ਗੋਪਾਲਾ ਜੀਓ, ਦੀਨ ਦਿਆਲ ਗੋਪਾਲਾ ਜੀਓ।
ਗਾ ਰੇ ਰੇ ਸਾ, ਗਾ ਰੇ ਰੇ ਸਾ, ਸਾ ਰੇ ਰੇ ਗਾ, ਗਾ ਰੇ ਰੇ ਸਾ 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 ਸਾ।
ਦੀਨ ਦਿਆਲ ਗੋਪਾਲਾ ਜੀਓ। ਗਾ ਰੇ ਰੇ ਸਾ ਸਾ ਰੇ ਰੇ ਗਾ ਰੇ ਸਾ, ਗਾ ਰੇ ਰੇ ਸਾ ਸਾ ਰੇ ਰੇ ਗਾ ਗਾ ਰੇ ਰੇ ਸਾ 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 ਸਾ।
ਆਓ ਜੀ, ਹੁਣ ਇਹ ਸਥਾਈ ਤੇ ਸਥਾਈ ਜੋੜ ਸੀਗਾ ਜੀ। ਆਓ ਜੀ, ਆਪਾਂ ਅੰਤਰੇ ਕਰਦੇ ਹਾਂ ਹੁਣ।
ਦੁਖੀ ਤੇ ਦੇ ਜਾਂ ਵਿਸਰ ਜਾਵੇ, ਦੁਖੀ ਤੇ ਦੇ ਜਾਂ ਵਿਸਰ ਜਾਵੇ। ਸਾ ਸਾ ਪ ਧਾ ਪ ਸਾ ਸਾ ਪ, ਸਾ ਸਾ ਪ ਧਾ ਧਾ ਪ ਸਾ ਸਾ ਪ ਧਾ ਪ। ਦੁਖੀ ਤੇ ਦੇ ਜਾਂ ਵਿਸਰ ਜਾਵੇ, ਭੁਖੇ ਵਿਆਪੇ ਬਹੁ ਬਿਧ ਧਾਵੇ, ਭੁਖੇ ਵਿਆਪੇ, ਭੁਖੇ ਵਿਆਪੇ। ਪਾ ਪ ਧਾ ਸਾ, ਪਾ ਪ ਧਾ ਧਾ ਸਾ ਸਾ ਰੇ ਸਾ, ਗਾ ਗਾ ਰੇ ਰੇ ਸਾ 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 ਸਾ, ਪਾ ਪ ਧਾ ਧਾ ਸਾ ਸਾ ਰੇ ਸਾ।
ਰੇ ਤਾਰ ਸਪਤਕ ਦਾ ਹੈ, ਗਾ ਕੋਮਲ।
ਪਾ ਪ ਧਾ ਧਾ ਸਾ ਸਾ ਰੇ ਸਾ, ਗਾ ਗਾ ਰੇ ਰੇ ਸਾ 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 ਸਾ। ਦੁਖੇ ਭੁਖੇ ਵਿਆਪੇ ਬਹੁ ਬਿਧ ਧਾਵੇ, ਪੈਰੀ ਪੈ ਪੈ ਬਾਹਾਂ ਕਿਮ ਨਾਈ। ਦੀਨ ਦਿਆਲ ਗੋਪਾਲਾ ਜੀਓ।
ਹਾਂਜੀ, ਐਵੇਂ ਸਥਾਈ, ਸਥਾਈ ਜੋੜ ਤੇ ਅੰਤਰੇ, ਸਿਰਫ ਇਹੀ ਇਹਦੇ ਵਿੱਚ ਧੁਨ ਲੱਗਣਗੀਆਂ ਜੀ। ਆਓ ਜੀ, ਆਪਾਂ ਹੁਣ ਵੀਣਾ ਦੇ ਸਕੇਲ ਤੋਂ ਕਰਦੇ ਹਾਂ।
ਪੈਰੀ ਪੈ ਪੈ, ਪੈਰੀ ਪੈ ਪੈ ਬਹੁਤ ਮਨਾਈ। ਦੀਨ ਦਿਆਲ ਗੋਪਾਲਾ ਜੀਉ, ਦੀਨ ਦਿਆਲ ਗੋਪਾਲਾ ਜੀਉ, ਪੈਰੀ ਪੈ ਪੈ ਬਹੁਤ ਮਨਾਈ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਉ।
ਹਾਂਜੀ, ਇਹ ਸੀਗਾ ਸਥਾਈ ਤੇ ਸਥਾਈ ਜੋੜ। ਆਓ ਜੀ, ਆਪਾਂ ਅੰਤਰੇ ਕਰਦੇ ਹਾਂ ਹੁਣ।
ਦੁਖੀ ਤਦੇ ਜਾ ਵਿਸਰ ਜਾਵੇ, ਦੁਖੀ ਤਦੇ ਜਾ ਵਿਸਰ ਜਾਵੇ। ਭੁਖੇ ਵਿਆਪੈ ਬਹੁ ਬਿਧ ਧਾਵੈ। ਭੁਖੇ ਵਿਆਪੈ ਬਹੁ ਬਿਧ ਧਾਵੈ। ਪੈਰੀ ਪੈ ਪੈ ਬਹੁਤ ਮਨਾਈ, ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਉ, ਦੀਨ ਦਿਆਲ ਗੋਪਾਲਾ ਜੀਉ।
ਹਾਂਜੀ, ਇਹ ਸ਼ਬਦ ਐਵੇਂ ਕੰਪਲੀਟ ਕਰ ਲੈਣਾ ਹੈ ਮੇਰੇ ਵੀਰਾਂ ਨੇ ਵੀ। ਬਾਕੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ, ਅੰਤਰੇ ਦੀ ਕੋਈ ਲਾਈਨ ਨਹੀਂ ਨਿਕਲਦੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਜੀ। ਵੀਡੀਓ ਪਸੰਦ ਆਈ ਹੋਵੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵੀ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।